ਅਕਸਰ ਹੀ ਤੁਸੀਂ ਇੱਕ ਗੀਤ ਤਾਂ ਬਹੁਤ ਸੁਣਿਆ ਹੋਣਾ ਏ ਕਿ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਪਰ ਹੁਣ ਇਸ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਇੱਕ ਮੁੰਡੇ ਨੂੰ ਫੜੀ ਲਈ ਜਾ ਰਹੀ ਏ। ਦਰਅਸਲ ਇਹ ਦੋਵੇਂ ਮਾਂ ਪੁੱਤ ਨੇ ਅਤੇ ਇਸ ਮੁੰਡੇ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਪਰ ਇਸ ਪਰਿਵਾਰ ਦੀ ਰਿਸ਼ਤੇਦਾਰੀ ਵਿੱਚ ਵਿਆਹ ਸੀ ਅਤੇ ਸਾਰਾ ਹੀ ਪਰਿਵਾਰ ਵਿਆਹ ਵਿੱਚ ਆਇਆ ਹੋਇਆ ਸੀ। ਅਤੇ ਜਦੋਂ ਇਸ ਮੁੰਡੇ ਨੂੰ ਵਿਆਹ ਵਿੱਚ ਜਾਣ ਲਈ ਪੁੱਛਿਆ ਤਾਂ ਇਹ ਕਹਿੰਦਾ, ਮੈਂ ਜਾ ਕੇ ਕੀ ਕਰਨਾ ਏ, ਮੈਨੂੰ ਕਿਹੜਾ ਕੁਝ ਦਿਖਾਈ ਦਿੰਦਾ ਏ। ਪਰ ਇਸ ਮੁੰਡੇ ਦੀ ਮਾਂ ਇਸ ਨੂੰ ਧੱਕੇ ਨਾਲ ਆਪਣੇ ਨਾਲ ਵਿਆਹ ਵਿੱਚ ਲੈ ਕੇ ਆਉਂਦੀ ਏ ਅਤੇ ਛੋਟੇ ਬੱਚੇ ਵਾਂਗ ਸਾਰੇ ਹੀ ਵਿਆਹ ਵਿੱਚ ਆਪਣੇ ਜਿਗਰ ਦੇ ਟੁਕੜੇ ਦਾ ਹੱਥ ਫੜੀ ਰੱਖਦੀ ਏ ਅਤੇ ਸਾਰਾ ਕੁਝ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਨਾਲ ਦਿਖਾਉਂਦੀ ਏ। ਸੋ ਇਹ ਹੁੰਦਾ ਹੈ ਮਾਵਾਂ ਦਾ ਪਿਆਰ। ਧੀ ਪੁੱਤ ਚਾਹੇ ਕਿਹੋ ਜਿਹਾ ਮਰਜ਼ੀ ਹੋਵੇ, ਪਰ ਮਾਂ-ਬਾਪ ਲਈ ਹਮੇਸ਼ਾ ਜਿਗਰ ਦੇ ਟੁਕੜੇ ਤੇ ਜਾਨ ਤੋਂ ਪਿਆਰੇ ਹੁੰਦੇ ਨੇ। ਸੋ ਬਹੁਤ ਸਾਰੇ ਧੀਆਂ ਪੁੱਤ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਵੀ ਨੇ ਜੋ ਮਾਂ-ਪਿਓ ਦੀ ਕਦਰ ਨਹੀਂ ਕਰਦੇ। ਸੋ ਆਪਣੀ ਮਾਂ ਦੀ ਲੰਬੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।